ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਪ੍ਰਭਾ ਕੜਾਈ। ਪ੍ਭਾ ਕੰਪਨੀ ਦੀ ਟਰਾਈਪਲਾਈ ਕੜਾਈ ਆ ਗਈ ਹੈ, ਸਟੇਨਲੈਸ ਸਟੀਲ ਹੈ, ਫੁੱਲੀ ਇੰਡਕਸ਼ਨ ਬੇਸ ਹੈ। ਸਾਈਜ਼ ਇਹਦਾ ਆਏਗਾ ਜੀ 28 CM ਹੈ ਤੇ ਕਪੈਸਿਟੀ ਇਹਦੀ ਆਏਗੀ 4.3 ਲੀਟਰ, ਯਾਨੀ ਕਿ 4 ਕਿਲੋ 300 ml ਦੀ ਕਪੈਸਿਟੀ ਹੈ। ਫੁੱਲੀ ਇੰਡਕਸ਼ਨ ਬੇਸ ਆ, ਟਰਾਈ ਪਲਾਈ ਹੈ, ਤਿੰਨ ਥ੍ਰੀ ਲੇਅਰ 'ਚ ਯਾਨੀ ਕਿ ਬਣੀ ਹੁੰਦੀ ਹੈ ਕੜਾਈ। 5 ਸਾਲ ਦੀ ਵਾਰੰਟੀ ਦੇ ਨਾਲ ਆਏਗੀ। ਆਪਣਾ ਗਲਾਸ ਵਾਲਾ ਦਾ ਢੱਕਣ ਆਏਗਾ ਕੱਚ ਦਾ, ਠੀਕ ਹੈ ਜੀ, ਕੱਚ ਦਾ ਢੱਕਣ ਆ ਜਾਏਗਾ। ਵਿਦ ਇਹਦੇ ਨਾਲ ਕੰਪਨੀ ਨੇ ਦਿੱਤਾ ਜੀ ਸਟੈਂਡ ਦਿੱਤਾ ਦਾ ਤੇ ਇੱਕ ਵਿਦ ਦਿੱਤਾ ਆ ਆਪਣਾ ਦੂਸਰਾ ਮੈਟ ਕੜਾਈ ਵਾਸਤੇ ਨੀਚੇ ਰੱਖਣ ਵਾਸਤੇ। ਇੱਕ ਆਹ ਸਟੈਂਡ ਦਿੱਤਾ ਦੀ ਖਾਸੀਅਤ ਇਹ ਆ, ਕਪੈਸਿਟੀ ਦੇਖੋ, ਸਾਈਜ਼ ਵੇਖੋ, ਫੁੱਲੀ ਹੈਵੀ ਬੇਸ 'ਚ। ਆਹ ਸਟੈਂਡ ਦਿੱਤਾ ਦੇ ਨਾਲ ਯਾਨੀ ਕਿ ਸਬਜ਼ੀ ਤੁਸੀਂ ਬਣਾਉਂਦੇ ਹੋ, ਫਰਾਈ ਕਰਦੇ ਜੇ, ਤੇਲ ਵਗੈਰਾ ਯਾਨੀ ਕਿ ਨਿਚੋੜਨ ਵਾਸਤੇ ਤੁਸੀਂ ਇਹਦੇ ਉੱਤੇ ਚੀਜ਼ ਰੱਖ ਲੈਂਦੇ ਜੇ। ਆਹ ਸਟੈਂਡ ਦੇ ਉੱਪਰ ਇਹ ਚੀਜ਼ ਨਿਚੜ ਜਾਂਦੀ ਹੈ। ਕੱਚ ਦਾ ਢੱਕਣ ਹੈ, ਠੀਕ ਹੈ ਜੀ, ਕੱਚ ਦਾ ਢੱਕਣ ਆ ਜਾਏਗਾ ਤੇ ਜਿੰਨੀ ਮਰਜ਼ੀ ਯਾਨੀ ਕਿ ਕੜਾਈ ਗਰਮ ਹੋਵੇ, ਆਪਣਾ ਸਟੈਂਡ ਆਪਣਾ ਦੂਜੇ ਸਲਫ ਦੇ ਉੱਤੇ, ਮੈਟ ਉੱਤੇ, ਸਲਫ ਤੇ ਮੈਟ ਰੱਖ ਕੇ ਤੁਸੀਂ ਕੜਾਈ ਰੱਖ ਸਕਦੇ ਜੇ। ਇੱਕ ਸਾਈਜ਼ ਇਹ ਆਇਆ ਜੇ, 4 ਕਿਲੋ 300 ml ਦਾ ਸਾਈਜ਼ ਆ, 5 ਸਾਲ ਦੀ ਵਾਰੰਟੀ ਦੇ ਨਾਲ ਆ। ਇੱਕ ਸਾਈਜ਼ ਇਹ ਤੋਂ ਵੱਡਾ ਆਇਆ ਜੇ 30 CM, ਯਾਨੀ ਕਿ ਇਸ ਵੇਲੇ ਦੋ ਸਾਈਜ਼ ਆਏ ਨੇ ਤੇ ਦੋ ਸਾਈਜ਼ ਹੋਰ ਆਉਣੇ ਇਸ ਤੋਂ ਵੱਡੇ ਸਾਈਜ਼, ਉਹ ਤੁਹਾਨੂੰ ਫੇਰ ਇੱਕ ਦਿਨ ਤੱਕ ਵੀਡੀਓ 'ਚ ਵਿਖਾ ਲਾਂਗੇ। ਇੱਕ ਇਸ ਤੋਂ ਵੱਡਾ ਸਾਈਜ਼ ਇਹ ਆਇਆ ਜੀ, ਆਹ ਦੇਖੋ ਜੀ, ਇਹਦੀ ਕਪੈਸਿਟੀ ਆਉਣੀ ਜੀ ਆਪਣਾ 5.5 ਲੀਟਰ, 5 ਕਿਲੋ 500 ml 'ਚ ਕਪੈਸਿਟੀ ਇਹਦੀ ਆਉਣੀ ਜੇ। ਸਾਈਜ਼ ਉਹਦੇ ਨਾਲੋਂ ਵੱਡਾ ਜੇ, ਬਾਕੀ ਸੇਮ ਉਸੇ ਤਰ੍ਹਾਂ ਬਣੀ ਹੈ। ਆਹ ਦੇਖੋ, ਉਸੇ ਤਰ੍ਹਾਂ ਸਟੈਂਡ ਦਿੱਤਾ, ਉਸੇ ਤਰ੍ਹਾਂ ਇਹਦਾ ਮੈਟ ਦਿੱਤਾ ਆ ਤੇ ਸਾਈਜ਼ ਵੱਡਾ ਸਾਈਜ਼ ਹੈ, 5.5 ਕਿਲੋ ਜੀ। ਟਰਾਈ ਪਲਾਈ ਸਾਈਜ਼ ਆ ਜਾਂਦਾ ਜੀ, ਟਰਾਈ ਪਲਾਈ ਆ ਪ੍ਭਾ ਕੰਪਨੀ ਦੀ, ਗਲਾਸ ਲਿਡ ਆ ਜਾਂਦੀ ਜੇ, ਕੱਚ ਦਾ ਢੱਕਣ ਜੇ, ਠੀਕ ਹੈ ਜੀ। ਇਹਦੇ ਨਾਲ ਤੁਹਾਨੂੰ ਇਹ ਆਫਰ ਦਿੰਦੇ ਆ ਕਿ ਯਾਨੀ ਕਿ ਜਿਹੜਾ 28 CM ਦਾ ਰੇਟ ਹੈਗਾ ਆ, 28 CM ਦੇ MRP ਹੈਗੀ ਆ 4490 ਰੁਪਏ, 4490 ਰੁਪਏ MRP ਆ। ਵੀਡੀਓ ਲਾਈਕ ਕਰਕੇ ਆਓ, ਸ਼ੇਅਰ ਕਰਕੇ ਆਓ, ਕਮੈਂਟ ਕਰਕੇ ਆਓ, ਤੁਹਾਨੂੰ 40% ਡਿਸਕਾਊਂਟ ਦਿੱਤਾ ਜਾਏਗਾ, ਯਾਨੀ ਕਿ 40% ਲੈਸ ਦਿੱਤੀ ਜਾਏਗੀ। ਇਹਦੇ ਨਾਲ ਇਹ ਹੈਗਾ ਜੀ। ਤੇ ਇੱਕ ਸਕੀਮ ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਆ, ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ ਗਰੁੱਪਾਂ ਦੇ ਵਿੱਚ, ਲਾਈਕ ਕਰੇਗਾ, ਕਮੈਂਟ ਕਰੇਗਾ, ਆ ਕੇ ਦਿਖਾਲੇਗਾ, ਉਹਨੂੰ 50% ਡਿਸਕਾਊਂਟ ਦਿੱਤਾ ਜਾਏਗਾ। ਯਾਨੀ ਕਿ ਆਪਣਾ ਜੇ ਵੱਡਾ ਸਾਈਜ਼ ਲੈਣਾ ਚਾਹੋ ਵੱਡਾ ਸਾਈਜ਼ ਲੈ ਲਓ, ਛੋਟਾ ਸਾਈਜ਼ ਲੈਣਾ ਚਾਹੋ ਛੋਟਾ ਸਾਈਜ਼ ਲੈ ਲਓ। ਉੱਦਾਂ 40% ਡਿਸਕਾਊਂਟ ਹੈ, 40%, ਇੱਦਾਂ 50% ਡਿਸਕਾਊਂਟ ਦਿੱਤਾ ਜਾਏਗਾ। Buy one get one free, ਯਾਨੀ ਕਿ ਇੱਕ ਨਾ ਇੱਕ ਫ੍ਰੀ ਦਿੱਤੀ ਜਾਏਗੀ। ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ ਵਿਜ਼ਿਟ ਕਰੋ, ਠੀਕ ਹੈ ਜੀ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ। ਜਿਹੜਾ ਨੂੰ ਦਿਖਾਲ ਕੇ ਆਏਗਾ, ਆ ਕੇ ਦਿਖਾਲੇਗਾ ਕਿ ਹਾਂ ਵੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਕੀਤਾ ਆ, ਉਹਨੂੰ 40%, 50% ਡਿਸਕਾਊਂਟ ਦਿੱਤਾ ਜਾਏਗਾ। ਉਹਦਾ 40% ਆ, 5 ਸਾਲ ਦੀ ਵਾਰੰਟੀ ਦੇ ਨਾਲ ਹੈ। ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ।